ਹਰੀਆਂ ਮਿਰਚਾਂ ਖਾਣ ਦੇ ਸ਼ੌਕੀਨ ਅੱਜ ਦੀ ਰੈਸਿਪੀ ਜ਼ਰੂਰ ਦੇਖਣ। ਅੱਜ ਮੈਂ ਹਰੀਆਂ ਮਿਰਚਾਂ ਤੋਂ ਦੋ ਤਰ੍ਹਾਂ ਦੀਆਂ ਰੈਸਿਪੀਆਂ ਬਣਾਉਣ ਜਾ ਰਹੀ ਹਾਂ, ਇੱਕ ਖੱਟੀ ਮਿੱਠੀ ਔਰ ਦੂਸਰੀ ਇੱਕਦਮ ਚਟਪਟੀ। ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੀਡੀਓ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੇ ਪਹਿਲੀ ਰੈਸਿਪੀ ਬਣਾਉਣ ਵਾਸਤੇ ਮੈਂ ਇੱਥੇ ਲਈਆਂ ਨੇ ਦੋ ਸੌ ਗ੍ਰਾਮ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਤੇ ਸੁਕਾਉਣ ਤੋਂ ਬਾਅਦ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਵੱਖਰੀਆਂ ਕਰ ਦਵਾਂਗੇ। ਤੇ ਥੋੜੀਆਂ ਜਿਹੀਆਂ ਮੋਟੀਆਂ ਵਾਲੀਆਂ ਮਿਰਚਾਂ ਆਪਾਂ ਇਸ ਰੈਸਿਪੀ ਵਾਸਤੇ ਲਵਾਂਗੇ, ਜਿਸ ਤਰ੍ਹਾਂ ਦੀਆਂ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਤੇ ਜਾਂ ਫਿਰ ਇਸ ਤੋਂ ਵੀ ਜਿਹੜੀਆਂ ਮੋਟੀਆਂ ਹੁੰਦੀਆਂ ਨੇ ਨਾ, ਉਹ ਵੀ ਲੈ ਸਕਦੇ ਹੋ, ਕਿਉਂਕਿ ਇਹ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ। ਹੁਣ ਮੈਂ ਇੱਥੇ ਦੋ ਤਰ੍ਹਾਂ ਮਿਰਚਾਂ ਕੱਟਣੀਆਂ ਵਿਖਾਨੀ ਆ। ਚਾਹੋ ਤਾਂ ਮਿਰਚਾਂ ਨੂੰ ਇਸ ਤਰ੍ਹਾਂ ਵਿੱਚੋਂ ਦੀ ਕੱਟ ਕੇ ਤੇ ਦੋ ਹਿੱਸੇ ਕਰ ਲਵੋ, ਜਾਂ ਫਿਰ ਇਸ ਤਰ੍ਹਾਂ ਇੱਕ ਕੱਟ ਲਗਾ ਲਵੋ, ਜਿਵੇਂ ਆਪਾਂ ਮਿਰਚਾਂ ਨੂੰ ਮਸਾਲਾ ਭਰਨ ਵਾਸਤੇ ਲਾਈਦਾ ਹੈ ਨਾ। ਪਰ ਕੱਟ ਜਿਹੜਾ ਹੈ ਨਾ, ਇਸ ਤਰੀਕੇ ਨਾਲ ਲਾਣਾ ਹੈ ਕਿ ਮਿਰਚਾਂ ਡੰਡੀ ਵਾਲੇ ਪਾਸਿਓਂ ਤੇ ਜੁੜੀਆਂ ਰਹਿਣ ਤੇ ਦੂਸਰੇ ਪਾਸਿਓਂ ਵੱਖਰੀਆਂ ਹੋ ਜਾਣ, ਯਾਨੀ ਕਿ ਥੱਲਿਓਂ ਜੁੜੀਆਂ ਨਾ ਰਹਿਣ। ਤੇ ਹੁਣ ਆਪਾਂ ਇੱਥੇ ਲਵਾਂਗੇ ਇੱਕ ਛੋਟਾ ਜਿਹਾ ਕੋਈ ਭਾਂਡਾ ਤੇ ਉਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ, ਯਾਨੀ ਕਿ ਇੱਕ ਚੌਥਾਈ ਕੱਪ ਸਿਰਕਾ, ਤੇ ਨਾਲ ਹੀ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਛੋਟਾ ਛੋਟਾ ਕੁੱਟਿਆ ਹੋਇਆ ਗੁੜ। ਗੁੜ ਨੂੰ ਭਾਵੇਂ ਤੁਸੀਂ ਛੋਟਾ ਛੋਟਾ ਕੁੱਟ ਲਵੋ ਤੇ ਭਾਵੇਂ ਕੱਦੂਕਸ ਕਰ ਲਵੋ, ਤੇ ਇੱਥੇ ਗੁੜ ਵਾਲੀ ਸ਼ੱਕਰ ਵੀ ਪਾ ਸਕਦੇ ਹੋ। ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਕੇ ਸਿਰਕਾ ਔਰ ਗੁੜ ਨੂੰ ਨਾ ਚੰਗੀ ਤਰ੍ਹਾਂ ਮਿਕਸ ਹੋਣ ਤੱਕ ਪਕਾ ਲਵਾਂਗੇ। ਤੇ ਇੱਥੇ ਬਹੁਤੀ ਦੇਰ ਤੇ ਲੱਗੀ ਨਹੀਂ ਹੈ, ਬਸ ਦੋ ਕੁ ਮਿੰਟ ਵਿੱਚ ਹੀ ਨਾ ਇਹ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ, ਹੈਨਾ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਆਫ ਕਰ ਦਵਾਂਗੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਵਾਂਗੇ। ਤੇ ਇਧਰ ਨਾਲ ਹੀ ਗੈਸ ਤੇ ਇੱਕ ਕੜਾਈ ਰੱਖ ਕੇ ਉਹਦੇ 'ਚ ਚਾਰ ਤੋਂ ਪੰਜ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇਲ ਗਰਮ ਹੁੰਦੇ ਹੀ ਇਹਦੇ ਵਿੱਚ ਇਹ ਮਿਰਚਾਂ ਪਾ ਦਵਾਂਗੇ ਤੇ ਇਹ ਮਿਰਚਾਂ ਨੂੰ ਨਾ ਤੇਲ 'ਚ ਮਿਕਸ ਕਰਕੇ ਬਸ ਇੱਕ ਮਿੰਟ ਤੱਕ ਹੀ ਭੁੰਨਣਾ ਹੈ ਤੇ ਇਹਨਾਂ ਨੂੰ ਨਾ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ। ਤੇ ਫਿਰ ਇੱਕ ਮਿੰਟ ਭੁੰਨਣ ਤੋਂ ਬਾਅਦ ਫਲੇਮ ਨੂੰ ਸਿਮ ਕਰਕੇ ਨਾ ਫਿਰ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ, ਇੱਕ ਚਮਚ ਲੂਣ, ਚਮਚ ਦਾ ਚੌਥਾ ਹਿੱਸਾ ਕਾਲਾ ਲੂਣ, ਇੱਕ ਚਮਚ ਪੀਸਿਆ ਹੋਇਆ ਜੀਰਾ ਯਾਨੀ ਕਿ ਜੀਰਾ ਪਾਊਡਰ, ਤੇ ਹੁਣ ਦੋ ਵੱਡੇ ਚਮਚ ਪਾਵਾਂਗੇ ਪੀਸੀ ਹੋਈ ਸੌਂਫ ਯਾਨੀ ਕਿ ਸੌਂਫ ਪਾਊਡਰ, ਦੋ ਵੱਡੇ ਚਮਚ ਪੀਸਿਆ ਹੋਇਆ ਧਨੀਆ ਯਾਨੀ ਕਿ ਧਨੀਆ ਪਾਊਡਰ, ਤੇ ਇੱਕ ਛੋਟਾ ਚਮਚ ਦੇਗੀ ਮਿਰਚ ਦਾ ਵੀ ਪਾਵਾਂਗੇ। ਤੇ ਸਾਰੇ ਮਸਾਲਿਆਂ ਨੂੰ ਨਾ ਮਿਰਚਾਂ 'ਚ ਚੰਗੀ ਤਰ੍ਹਾਂ ਮਿਕਸ ਕਰਕੇ ਅੱਧਾ ਕੁ ਮਿੰਟ ਤੱਕ ਭੁੰਨ ਲੈਣਾ ਹੈ। ਇਹਨਾਂ ਨੂੰ ਨਾ ਆਪਾਂ ਖੱਟੀਆਂ ਮਿੱਠੀਆਂ ਹਰੀਆਂ ਮਿਰਚਾਂ ਕਹਿ ਸਕਦੇ ਹਾਂ ਰੋਟੀ ਨਾਲ ਖਾਣ ਵਾਸਤੇ। ਇਹ ਮਿਰਚਾਂ ਰੋਟੀ ਦੇ ਸਵਾਦ ਨੂੰ ਕਈ ਗੁਣਾ ਵਧਾ ਦੇਣਗੀਆਂ। ਮਸਾਲੇ ਪਾ ਕੇ ਅੱਧਾ ਕੁ ਮਿੰਟ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਪਾਵਾਂਗੇ ਇਹ ਮਿਕਸ ਕੀਤਾ ਹੋਇਆ ਗੁੜ ਔਰ ਸਿਰਕਾ। ਇਹਨੂੰ ਮੈਂ ਪੌਣੀ ਨਾਲ ਪਹਿਲਾਂ ਭੁੰਨ ਲਿਆ ਤੇ ਫਿਰ ਮਿਰਚਾਂ ਵਿੱਚ ਪਾਇਆ, ਤੇ ਤੁਸੀਂ ਵੀ ਭੁੰਨ ਕੇ ਪਾਇਓ। ਤੇ ਇਹਨਾਂ ਨੂੰ ਆਪਾਂ ਖੱਟੀਆਂ ਮਿੱਠੀਆਂ ਮਿਰਚਾਂ ਵੀ ਕਹਿ ਸਕਦੇ ਹਾਂ ਤੇ ਭਾਵੇਂ ਮਿਰਚਾਂ ਦਾ ਅਚਾਰ ਵੀ ਕਹਿ ਸਕਦੇ ਹਾਂ। ਤੇ ਇਹਨਾਂ ਨੂੰ ਨਾ ਆਪਾਂ ਇੱਕ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਇਆ, ਸੁੱਕੇ ਮਸਾਲੇ ਪਾਏ ਨੇ, ਤੇਲ ਵੀ ਖੁੱਲਾ ਪਾਇਆ ਹੈ ਤੇ ਨਾਲ ਹੀ ਸਿਰਕਾ ਵੀ ਪਾਇਆ ਹੈ। ਸਿਰਕੇ ਨਾਲ ਮਿਰਚਾਂ ਦੀ ਸੈਲਫ ਲਾਈਫ ਵੱਧ ਜਾਏਗੀ, ਮਿਰਚਾਂ ਛੇਤੀ ਖਰਾਬ ਨਹੀਂ ਹੋਣਗੀਆਂ। ਤੇ ਜੇਕਰ ਜ਼ਿਆਦਾ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਨਾ, ਤੇ ਇਹਦੇ ਵਿੱਚ ਤੇਲ ਥੋੜਾ ਜਿਹਾ ਹੋਰ ਵਧਾ ਕੇ ਪਾ ਲਵੋ।
ਸਿਰਕਾ ਤੇ ਗੁੜ ਪਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਅੱਧਾ ਕੁ ਮਿੰਟ ਤੱਕ ਹੋਰ ਪਕਾਇਆ ਹੈ। ਤੇ ਬਸ ਹੁਣ ਇਹ ਬਹੁਤ ਹੀ ਵਧੀਆ ਖੱਟੀਆਂ ਮਿੱਠੀਆਂ ਮਿਰਚਾਂ ਬਣ ਕੇ ਤਿਆਰ ਨੇ। ਤੇ ਇੱਥੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਤੇ ਸੱਚੀ ਦੱਸਿਓ, ਇਹ ਮਿਰਚਾਂ ਨੂੰ ਵੇਖ ਕੇ ਮੂੰਹ 'ਚ ਪਾਣੀ ਆ ਰਿਹਾ ਹੈ ਨਾ? ਜ਼ਰੂਰ ਆ ਰਿਹਾ ਹੋਵੇਗਾ, ਕਿਉਂਕਿ ਇਹ ਬਣਦੀਆਂ ਹੀ ਬਹੁਤ ਸਵਾਦ ਨੇ। ਜਿੰਨੀਆਂ ਵੇਖਣ 'ਚ ਵਧੀਆ ਲੱਗ ਰਹੀਆਂ ਨੇ ਨਾ, ਉਨੀਆਂ ਹੀ ਖਾਣ 'ਚ ਵੀ ਬਹੁਤ ਹੀ ਸਵਾਦੀ ਲੱਗਦੀਆਂ ਨੇ। ਤੇ ਹੁਣ ਦੂਸਰੀ ਰੈਸਿਪੀ ਵਾਸਤੇ ਵੀ ਮੈਂ ਇੱਥੇ ਉਹੀ ਵਾਲੀਆਂ ਦੋ ਸੌ ਗ੍ਰਾਮ ਹਰੀਆਂ ਮਿਰਚਾਂ ਲੈ ਕੇ, ਧੋ ਕੇ, ਸੁਕਾ ਕੇ, ਡੰਡੀਆਂ ਤੋੜ ਕੇ ਤੇ ਇਸ ਤਰ੍ਹਾਂ ਦੋ ਹਿੱਸਿਆਂ 'ਚ ਕੱਟ ਲਈਆਂ ਨੇ। ਤੇ ਨਾਲ ਹੀ ਮੈਂ ਇੱਥੇ ਲਈ ਹੈ ਇੱਕ ਕੱਚੀ ਅੰਬੀ, ਜੋ ਕਿ ਵਜ਼ਨ ਵਿੱਚ ਡੇਢ ਸੌ ਗ੍ਰਾਮ ਦੇ ਕਰੀਬ ਹੈ। ਇੱਥੇ ਇੱਕ ਬਰੀਕ ਵਾਲਾ ਕੱਦੂਕਸ ਲੈ ਕੇ ਤੇ ਅੰਬੀ ਨੂੰ ਕੱਦੂਕਸ ਕਰ ਲਵਾਂਗੇ। ਤੇ ਇਹਨੂੰ ਮੈਂ ਬਿਨਾਂ ਛਿੱਲੇ ਹੀ ਕੱਦੂਕਸ ਕਰ ਰਹੀ ਹਾਂ, ਤੁਸੀਂ ਭਾਵੇਂ ਇਦਾਂ ਹੀ ਕਰ ਲਵੋ ਤੇ ਭਾਵੇਂ ਛਿੱਲ ਕੇ ਵੀ ਕਰ ਸਕਦੇ ਹੋ। ਤੇ ਮਿਰਚਾਂ ਤੇ ਅੰਬੀ ਦੋਨੋਂ ਤਿਆਰ ਨੇ। ਤੇ ਹੁਣ ਆਪਾਂ ਇੱਕ ਕੜਾਈ 'ਚ ਚਾਰ ਤੋਂ ਪੰਜ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇਲ ਜਦੋਂ ਇੱਕ ਵਾਰ ਗਰਮ ਹੋ ਜਾਏਗਾ ਨਾ, ਤੇ ਫਿਰ ਗੈਸ ਦੀ ਫਲੇਮ ਨੂੰ ਸਿਮ ਕਰ ਲਵਾਂਗੇ। ਤੇ ਫਿਰ ਇਹਦੇ 'ਚ ਪਾਵਾਂਗੇ ਛੋਟੇ ਚਮਚ ਦਾ ਚੌਥਾ ਹਿੱਸਾ ਮੇਥਰੇ, ਯਾਨੀ ਕਿ ਮੇਥੀ ਦਾਣਾ, ਤੇ ਇੱਕ ਛੋਟਾ ਚਮਚ ਪੀਲੀ ਰਾਈ, ਜਿਹਨੂੰ ਆਪਾਂ ਅਚਾਰੀ ਰਾਈ ਕਹਿੰਦੇ ਆ। ਪੀਲੀ ਜਾਂ ਕਾਲੀ ਕੋਈ ਵੀ ਰਾਈ ਇੱਥੇ ਲੈ ਸਕਦੇ ਹੋ। ਤੇ ਅੱਧਾ ਛੋਟਾ ਚਮਚ ਜੀਰਾ, ਇੱਕ ਛੋਟਾ ਚਮਚ ਸੌਂਫ, ਤੇ ਛੋਟੇ ਚਮਚ ਦਾ ਚੌਥਾ ਹਿੱਸਾ ਆਪਾਂ ਇੱਥੇ ਲਵਾਂਗੇ ਕਲੌਂਜੀ, ਤੇ ਥੋੜੀ ਜਿਹੀ, ਯਾਨੀ ਕਿ ਚੌਥਾ ਕੁ ਚਮਚ ਹੀ ਲਵਾਂਗੇ ਹਿੰਗ। ਜਦੋਂ ਸਾਰੇ ਮਸਾਲੇ ਤੜਕ ਜਾਣ ਨਾ, ਤੇ ਫਿਰ ਇਹਦੇ 'ਚ ਇਹ ਕੱਟੀਆਂ ਹੋਈਆਂ ਮਿਰਚਾਂ ਤੇ ਨਾਲ ਹੀ ਕੱਦੂਕਸ ਕੀਤੀ ਹੋਈ ਅੰਬੀ ਵੀ ਪਾ ਦੇਵਾਂਗੇ। ਮਸਾਲਿਆਂ 'ਚ ਮਿਕਸ ਕਰਕੇ ਨਾ ਇਹਨਾਂ ਨੂੰ ਇੱਕ ਤੋਂ ਡੇਢ ਮਿੰਟ ਤੱਕ ਆਪਾਂ ਭੁੰਨ ਲਵਾਂਗੇ। ਤੇ ਉਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ, ਯਾਨੀ ਕਿ ਇੱਕ ਚੌਥਾ ਕੱਪ ਸਿਰਕਾ। ਤੇ ਸਿਰਕੇ ਦੇ ਨਾਲ ਸਵਾਦ ਤੇ ਚਟਪਟਾ ਹੋਏਗਾ ਹੀ, ਤੇ ਨਾਲੇ ਮਿਰਚਾਂ ਦੀ ਸੈਲਫ ਲਾਈਫ ਵੱਧ ਜਾਏਗੀ, ਮਿਰਚਾਂ ਛੇਤੀ ਖਰਾਬ ਨਹੀਂ ਹੋਣਗੀਆਂ। ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਲੂਣ, ਚੌਥਾ ਕੁ ਚਮਚ ਕਾਲਾ ਲੂਣ, ਇੱਕ ਛੋਟਾ ਚਮਚ ਧਨੀਆ ਪਾਊਡਰ, ਇੱਕ ਵੱਡਾ ਚਮਚ ਸੌਂਫ ਦਾ ਪਾਊਡਰ, ਯਾਨੀ ਕਿ ਪੀਸੀ ਹੋਈ ਸੌਂਫ, ਔਰ ਅੱਧਾ ਛੋਟਾ ਚਮਚ ਹਲਦੀ। ਇਹ ਸਾਰੇ ਸੁੱਕੇ ਮਸਾਲਿਆਂ ਨੂੰ ਨਾ ਮਿਰਚਾਂ ਤੇ ਅੰਬੀ 'ਚ ਮਿਕਸ ਕਰਕੇ ਬਸ ਆਪਾਂ ਇੱਕ ਮਿੰਟ ਤੱਕ ਹੀ ਭੁੰਨਣਾ ਹੈ, ਯਾਨੀ ਕਿ ਪਕਾਉਣਾ ਹੈ। ਤੇ ਇੱਕ ਮਿੰਟ ਪਕਾਉਣ ਤੋਂ ਬਾਅਦ ਹੁਣ ਇੱਥੇ ਵੇਖੋ ਜੀ, ਇਹ ਬਹੁਤ ਹੀ ਵਧੀਆ ਚਟਪਟੀਆਂ ਹਰੀਆਂ ਮਿਰਚਾਂ ਜਾਂ ਮਿਰਚਾਂ ਦਾ ਅਚਾਰ ਹੋ ਗਿਆ ਤਿਆਰ। ਹੁਣ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਵੀ ਆਪਾਂ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਜੇਕਰ ਲੱਗੇਗੀ ਨਾ ਤੇਲ ਘੱਟ ਹੈ, ਤੇ ਥੋੜਾ ਜਿਹਾ ਤੇਲ ਗਰਮ ਕਰਕੇ ਹੋਰ ਪਾ ਲਵੋ। ਜਿਉਂ-ਜਿਉਂ ਨਮਕ ਮਸਾਲੇ ਇਹਦੇ ਵਿੱਚ ਰਸਣਗੇ ਨਾ, ਤੇ ਇਹ ਹੋਰ ਸਵਾਦ ਹੋ ਜਾਣਗੀਆਂ ਤੇ ਬਹੁਤ ਹੀ ਛੇਤੀ ਬਣ ਜਾਂਦੀਆਂ ਨੇ ਇਹ ਦੋਨੋਂ ਹੀ ਰੈਸਿਪੀਆਂ। ਇਹ ਦੋਨੋਂ ਤਰ੍ਹਾਂ ਦੀਆਂ ਹੀ ਮਿਰਚਾਂ ਨੇ ਨਾ ਜਿਹੜੀਆਂ ਤੁਹਾਡੇ ਖਾਣੇ ਦੇ ਸਵਾਦ ਨੂੰ ਕਈ ਗੁਣਾ ਵਧਾ ਦੇਣਗੀਆਂ। ਇਹਨਾਂ ਦੋਨਾਂ ਤਰ੍ਹਾਂ ਦੀਆਂ ਮਿਰਚਾਂ ਚੋਂ ਜਿਹੜੀ ਤੁਹਾਨੂੰ ਚੰਗੀ ਲੱਗੇ ਉਹ ਬਣਾ ਕੇ ਖਾਓ, ਤੇ ਭਾਵੇਂ ਦੋਨੋਂ ਹੀ ਵਾਰੀ-ਵਾਰੀ ਬਣਾਓ ਤੇ ਖਾਓ। ਸਤਿ ਸ਼੍ਰੀ ਅਕਾਲ ਜੀ।